ਅੱਜ ਅਸੀਂ ਇੱਕ ਕਿਰਿਆ ਕਰਨ ਜਾ ਰਹੇ ਹਾਂ ਜਿਸ ਦਾ ਨਾਮ ਹੈ ਅਵਤਲ ਦਰਪਣ ਦੁਆਰਾ ਬਣਨ ਵਾਲੇ ਪ੍ਰਤੀਬਿੰਬਾਂ ਦਾ ਅਧਿਐਨ ਕਰਨਾ, to study the image formations by concave mirror. ਸਾਨੂੰ ਪਤਾ ਹੈ concave mirror, ਅਵਤਲ ਦਰਪਣ, ਗੋਲਾਕਾਰ ਦਰਪਣ ਦੀ ਇੱਕ ਕਿਸਮ ਹੈ। ਅਵਤਲ ਦਰਪਣ ਦਾ ਦੀ ਪਰਾਵਰਤਕ ਸਤ੍ਹਾ ਜਿਹੜੀ ਹੁੰਦੀ ਹੈ, ਉਹ ਅੰਦਰ ਨੂੰ ਧਸੀ ਹੋਈ ਹੁੰਦੀ ਹੈ ਔਰ ਇਹਦਾ ਜਿਹੜਾ ਸੈਂਟਰ ਆਫ ਕਰਵੇਚਰ ਹੁੰਦਾ ਹੈ, ਉਹ ਪਰਾਵਰਤਕ ਸਤ੍ਹਾ ਵਾਲੇ ਪਾਸੇ ਹੁੰਦਾ ਹੈ। ਅਸੀਂ ਇਹਦੇ ਨਾਲ ਰਿਲੇਟਡ ਵੱਖ-ਵੱਖ ਟਰਮਸ ਬਾਰੇ ਕਲਾਸ ਵਿੱਚ ਪੜ੍ਹ ਚੁੱਕੇ ਹਾਂ, ਜਿਵੇਂ ਕਿ ਸੈਂਟਰ ਆਫ ਕਰਵੇਚਰ, ਵਕਰਤਾ ਕੇਂਦਰ, ਰੇਡੀਅਸ ਆਫ ਕਰਵੇਚਰ, ਵਕਰਤਾ ਅਰਧ ਵਿਆਸ, ਦਰਪਣ ਦਾ ਸੈਂਟਰ ਯਾਨੀ ਕਿ ਪੋਲ, ਧਰੁਵ, ਫੋਕਸ, ਮੁੱਖ ਫੋਕਸ, ਪ੍ਰਿੰਸੀਪਲ ਫੋਕਸ ਵੀ ਇਹਨੂੰ ਆਖਦੇ ਹਾਂ, ਇੱਕ ਬਿੰਦੂ ਜਿੱਥੇ ਪ੍ਰਕਾਸ਼ ਦੀ ਕਿਰਨਾਂ ਪਰਾਵਰਤਨ ਹੋਣ ਤੋਂ ਬਾਅਦ ਇੱਕ ਪੁਆਇੰਟ ਤੇ ਮਿਲਦੀਆਂ ਹਨ ਅਵਤਲ ਦਰਪਣ ਦੇ ਕੇਸ ਵਿੱਚ। ਔਰ ਫੋਕਸ ਔਰ ਪੋਲ ਦੇ ਵਿਚਲੀ ਜਿਹੜੀ ਦੂਰੀ ਹੈ, ਦਰਪਣ ਦੇ ਪੋਲ P ਔਰ ਮੁੱਖ ਫੋਕਸ F ਦੇ ਵਿੱਚ ਜਿਹੜੀ ਦੂਰੀ ਨੂੰ ਆਪਾਂ ਫੋਕਸ ਦੂਰੀ ਆਖਦੇ ਹਾਂ। ਫੋਕਸ ਦੂਰੀ ਨੂੰ ਆਪਾਂ ਛੋਟੇ f ਨਾਲ, ਸਮਾਲ f ਨਾਲ ਡਿਨੋਟ ਕਰਦੇ ਹਾਂ। ਹੁਣ ਇਮੇਜ ਫਾਰਮੇਸ਼ਨਸ ਬਾਰੇ ਆਪਾਂ ਥਿਊਰੀ 'ਚ ਪੜ੍ਹ ਚੁੱਕੇ ਹਾਂ ਕਿ ਅਵਤਲ ਦਰਪਣ ਅਜਿਹਾ ਦਰਪਣ ਹੈ ਜਿਹੜਾ ਕਿ ਵਾਸਤਵਿਕ, ਮੀਨਸ ਰੀਅਲ ਇਮੇਜਸ, ਔਰ ਵਰਚੁਅਲ ਇਮੇਜਸ, ਯਾਨੀ ਕਿ ਆਭਾਸੀ, ਦੋਵਾਂ ਤਰ੍ਹਾਂ ਦੀ ਇਮੇਜਸ ਬਣਾਉਂਦਾ ਹੈ। ਵੱਡੀਆਂ ਤੇ ਛੋਟੀਆਂ ਵੀ ਦੋਵਾਂ ਤਰ੍ਹਾਂ ਦੀਆਂ ਇਮੇਜਸ ਬਣਾਉਂਦਾ ਹੈ। ਸੋ ਆਪਾਂ ਇਹਨੂੰ ਪ੍ਰੈਕਟੀਕਲੀ ਕਰਕੇ ਦੇਖਾਂਗੇ। ਇਸ ਕਿਰਿਆ ਨੂੰ ਕਰਨ ਦੇ ਲਈ ਆਪਾਂ ਇੱਕ ਅਵਤਲ ਦਰਪਣ ਲਿਆ ਹੈ। ਤੁਸੀਂ ਇਸ ਸਾਈਡ ਤੋਂ ਫੋਕਸ ਕਰਕੇ ਦੇਖ ਸਕਦੇ ਹੋ। ਜਿਹੜਾ ਅਵਤਲ ਦਰਪਣ ਮੈਂ ਤੁਹਾਨੂੰ ਇੱਥੇ ਦਿਖਾਇਆ ਹੈ, ਉਹੀ ਅਵਤਲ ਦਰਪਣ ਇੱਥੇ ਲਿਆ ਹੈ ਅਸੀਂ। ਔਰ ਉਸ ਤੋਂ ਬਾਅਦ ਅਸੀਂ ਇੱਕ ਮੋਮਬੱਤੀ ਲਈ ਹੈ। ਮੋਮਬੱਤੀ ਨੂੰ ਇੱਕ ਸਟੈਂਡ ਵਿੱਚ ਲਗਾ ਲਿਆ ਹੈ ਔਰ ਦਰਪਣ ਨੂੰ ਵੀ ਇੱਕ ਇਹਦੇ ਸਟੈਂਡ ਵਿੱਚ ਲਗਾਇਆ ਹੋਇਆ ਹੈ। ਇਸ ਸਾਈਡ ਤੁਸੀਂ ਦੇਖ ਸਕਦੇ ਹੋ, ਸਾਡੇ ਕੋਲ ਇੱਕ ਕਾਗਜ਼ ਦਾ ਟੁਕੜਾ ਇੱਕ ਸਕਰੀਨ ਦੇ ਤੌਰ ਤੇ ਅਸੀਂ ਇੱਥੇ ਵਰਤਾਂਗੇ। ਸਾਨੂੰ ਪਤਾ ਹੈ ਕਿ ਜਿਹੜੇ ਵਾਸਤਵਿਕ ਪ੍ਰਤੀਬਿੰਬ ਹਨ, ਰੀਅਲ ਇਮੇਜਸ ਹਨ, ਉਹ ਅਸੀਂ ਪਰਦੇ ਉੱਤੇ ਪ੍ਰਾਪਤ ਕਰ ਸਕਦੇ ਹਾਂ। ਹੁਣ ਅਸੀਂ ਇਹ ਕਿਰਿਆ ਨੂੰ ਕਰਨ ਤੋਂ ਪਹਿਲਾਂ ਸਾਨੂੰ ਇਸ ਦਰਪਣ ਦੀ ਫੋਕਸ ਦੂਰੀ ਦਾ ਪਤਾ ਹੋਣਾ ਜ਼ਰੂਰੀ ਹੈ। ਅਸੀਂ ਇੱਕ ਕਿਰਿਆ ਦੇ ਵਿੱਚ ਇਹਦੀ ਫੋਕਸ ਦੂਰੀ, ਰਫ ਫੋਕਸ ਦੂਰੀ ਵੀ ਪਤਾ ਕਰਦੇ ਹਾਂ। ਉਹ ਮੈਂ ਪਹਿਲਾਂ ਪਤਾ ਕਰ ਚੁੱਕਾ ਹਾਂ। ਇਸ ਦੀ ਰਫ ਫੋਕਸ ਦੂਰੀ ਜੋ ਹੈ, ਉਹ ਦਸ ਸੈਂਟੀਮੀਟਰ ਹੈ, ਮੀਨਸ ਸਮਾਲ ਐਫ ਦੀ ਵੈਲਿਊ, ਫੋਕਸ ਦੂਰੀ। ਜੇ ਫੋਕਸ ਦੂਰੀ ਦਸ ਸੈਂਟੀਮੀਟਰ ਹੈ ਤਾਂ ਇਹਦਾ radius of curvature according to relation ਜਿਹੜਾ ਆਪਾਂ ਪੜ੍ਹਿਆ ਹੈ, ਉਹ ਇਹ ਤੋਂ ਡਬਲ ਹੁੰਦਾ ਹੈ, ਭਾਵ ਇਹ ਵੀਹ ਸੈਂਟੀਮੀਟਰ ਹੈ, ਵੀਹ ਸੈਂਟੀਮੀਟਰ। ਹੁਣ ਅਸੀਂ ਆਪਣੇ ਮੋਮਬੱਤੀ ਨੂੰ, ਜਿਹੜਾ ਕਿ ਇੱਥੇ ਆਬਜੈਕਟ ਦਾ ਕੰਮ ਕਰੇਗੀ, ਵਸਤੂ ਦਾ ਕੰਮ ਕਰੇਗੀ, ਇਹਨੂੰ ਅਸੀਂ ਅਵਤਲ ਦਰਪਣ ਦੀ ਫੋਕਸ ਦੂਰੀ F ਔਰ ਵਕਰਤਾ ਕੇਂਦਰ C ਦੇ ਵਿਚਕਾਰ ਰੱਖਿਆ ਹੈ ਤਾਂ ਕਿ ਸਾਨੂੰ ਇੱਕ ਰੀਅਲ ਇਮੇਜ ਪ੍ਰਾਪਤ ਹੋਵੇ। ਔਰ ਹੁਣ ਅਸੀਂ ਮੋਮਬੱਤੀ ਨੂੰ ਬਾਲਾਂਗੇ।
ਮੋਮਬੱਤੀ ਨੂੰ ਬਾਲਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਕੋਲ ਪਰਦੇ ਦੇ ਇੱਥੇ ਮੋਮਬੱਤੀ ਦੀ ਲਾਟ ਦਿਖਾਈ ਦੇ ਰਹੀ ਹੈ। ਇੱਥੇ ਫੋਕਸ ਕਰਨਾ ਹੈ ਤੁਸੀਂ ਇਸ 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 ਸਾਈਡ ਤੋਂ। ਹੁਣ ਮੈਂ ਇਹਨੂੰ ਐਡਜਸਟ ਕਰਾਂਗਾ। ਇਹ ਇਮੇਜ ਜਿਹੜੀ ਹੈ ਬਿਲਕੁਲ ਬ੍ਰਾਈਟ ਨਹੀਂ ਹੈ। ਮੈਂ ਇਹਨੂੰ ਐਡਜਸਟ ਕਰਾਂਗਾ, ਇਹਨੂੰ ਅੱਗੇ ਪਿੱਛੇ ਕਰਕੇ ਦੇਖਾਂਗੇ ਕਿੱਥੇ ਇਹਦੀ ਇਮੇਜ ਬ੍ਰਾਈਟ ਇਮੇਜ ਜਿਹੜੀ ਹੈ ਸਾਨੂੰ ਪ੍ਰਾਪਤ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ, ਲਾਈਟਸ ਆਫ ਕਰਾਂਗੇ ਆਪਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਇੱਕ ਬਹੁਤ ਹੀ ਸ਼ਾਨਦਾਰ ਇਮੇਜ ਪ੍ਰਾਪਤ ਹੋ ਰਹੀ ਹੈ। ਜਿੱਦਾਂ ਤਾਂ ਆਪਾਂ ਅੱਗੇ ਕਰਾਂਗੇ, ਤੁਸੀਂ ਅੱਗੇ ਕਰਦੇ ਜਾਣਾ ਹੈ। ਜਦੋਂ ਇਹ ਬਲਰ ਹੋਣੀ ਦੁਬਾਰਾ ਸ਼ੁਰੂ ਹੋ ਜਾਵੇ ਤਾਂ ਆਪਾਂ ਫਿਰ ਇਹਨੂੰ ਬੈਕ ਲੈ ਜਾਣਾ ਹੈ। ਸੋ ਜਿੱਥੇ ਸਾਨੂੰ ਸ਼ਾਰਪ ਤੋਂ ਸ਼ਾਰਪ ਇਮੇਜ ਜਿਹੜੀ ਪ੍ਰਾਪਤ ਹੁੰਦੀ ਹੈ ਤਾਂ ਉਹ ਸਾਡਾ ਪ੍ਰਤੀਬਿੰਬ ਹੈ, ਉਹ ਪ੍ਰਤੀਬਿੰਬ ਦੀ ਪੋਜੀਸ਼ਨ ਹੋਵੇਗੀ, ਇਮੇਜ ਦੀ ਪੋਜੀਸ਼ਨ ਜਿਹੜੀ ਹੋਵੇਗੀ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਫੋਕਸ ਕਰੋ, ਤੁਸੀਂ ਦੇਖ ਸਕਦੇ ਹੋ ਜਿਹੜੀ ਇਮੇਜ ਹੈ ਬਿਲਕੁਲ ਸਾਫ਼ ਪ੍ਰਾਪਤ ਹੋ ਗਈ ਹੈ ਪਰਦੇ ਉੱਤੇ। ਔਰ ਇਹ ਕਿਹੜਾ ਕੇਸ ਹੈ? ਜਦੋਂ ਸਾਡੇ ਕੋਲ ਵਸਤੂ ਜੋ ਹੈ ਉਹ C ਤੇ F ਦੇ ਵਿੱਚ ਪਈ ਹੁੰਦੀ ਹੈ ਤੇ ਇਹਦਾ ਜਿਹੜਾ ਪ੍ਰਤੀਬਿੰਬ ਹੈ ਉਹ C ਤੋਂ ਪਰੇ ਬਣਦਾ ਹੈ। ਸੋ ਸਾਡਾ ਇਹ ਅਸੀਂ ਜਿਹੜੇ ਕੇਸਿਸ ਕੀਤੇ ਸੀ ਉਹਦੇ ਵਿੱਚ ਸਾਡਾ ਇਹ ਚੌਥਾ ਕੇਸ ਸੀ। ਹੁਣ ਅਸੀਂ ਕੀ ਕਰਾਂਗੇ, ਹੌਲੀ ਹੌਲੀ ਇਸ ਜਿਹੜੀ ਵਸਤੂ ਹੈ, ਭਾਵ ਮੋਮਬੱਤੀ ਜਿਹਨੂੰ ਆਪਾਂ ਵਸਤੂ ਮੰਨਿਆ ਹੈ, ਆਬਜੈਕਟ ਮੰਨਿਆ ਹੈ, ਇਹਨੂੰ ਆਪਾਂ ਦੂਰ ਲੈ ਕੇ ਜਾਵਾਂਗੇ, ਦਰਪਣ ਤੋਂ ਦੂਰ ਲੈ ਕੇ ਜਾਵਾਂਗੇ। ਸੋ ਦਰਪਣ ਤੋਂ ਦੂਰ ਲੈ ਕੇ ਜਾਵਾਂਗੇ ਔਰ ਇੱਧਰ ਧਿਆਨ ਰੱਖਾਂਗੇ ਕਿ ਪ੍ਰਤੀਬਿੰਬ ਤੇ ਕੀ ਅਸਰ ਪੈਂਦਾ ਹੈ। ਸੋ ਅਸੀਂ C ਤੋਂ ਪਰੇ ਲੈ ਕੇ ਜਾ ਚੁੱਕੇ ਹਾਂ ਇਹਨੂੰ। ਹਾਲਾਂਕਿ ਆਪਾਂ C ਤੋਂ ਪਰੇ ਜੇ ਲੈ ਕੇ ਗਏ ਤਾਂ ਸਾਨੂੰ ਸਾਡਾ ਇਮੇਜ ਜਿਹੜੀ ਹੈ ਉਹ C ਤੇ F ਦੇ ਵਿੱਚ ਬਣੇਗੀ। ਸੋ ਉਹ ਥੋੜ੍ਹਾ ਪੋਸੀਬਲ ਨਹੀਂ ਹੋਏਗਾ ਕਿਉਂਕਿ ਸਾਡੀ ਜਿਹੜੀ ਸਕਰੀਨ ਹੈ ਉਹ ਦਰਪਣ ਤੇ ਜਿਹੜੇ ਆਬਜੈਕਟ ਦੇ ਵਿੱਚ ਆ ਜਾਵੇਗੀ। ਸੋ ਆਪਾਂ ਥੋੜ੍ਹਾ ਜਿਹਾ ਕੇਸ ਉਹੀ ਕਰਾਂਗੇ C ਤੇ F ਦੇ ਵਿੱਚ, ਥੋੜ੍ਹੀ ਪੋਜੀਸ਼ਨ ਚੇਂਜ ਕੀਤੀ ਉਹਦੀ। ਸੋ ਤੁਸੀਂ ਦੇਖ ਸਕਦੇ ਹੋ ਹੁਣ ਜਿਹੜੀ ਇਮੇਜ ਬਣ ਰਹੀ ਹੈ ਮੋਮਬੱਤੀ ਦੀ, ਤੁਸੀਂ ਦੇਖ ਸਕਦੇ ਹੋ ਇੱਥੇ ਆਲਮੋਸਟ ਸ਼ਾਰਪ ਇਮੇਜ ਬਣ ਰਹੀ ਹੈ। ਇਹ ਵੀ ਸੇਮ ਕੇਸ ਹੈ, ਬਟ ਇਹਦੇ ਵਿੱਚ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਆ, ਜਿਹੜੀ ਪ੍ਰਤੀਬਿੰਬ ਹੈ ਉਹ ਛੋਟਾ ਹੋ ਗਿਆ ਹੈ। ਉਹਦਾ ਕਾਰਨ ਕੀ ਹੈ? ਜਿਵੇਂ ਜਿਵੇਂ ਆਪਾਂ ਮੋਮਬੱਤੀ ਨੂੰ ਦੂਰ ਲੈ ਕੇ ਜਾਵਾਂਗੇ ਦਰਪਣ ਤੋਂ, ਉਸ ਤਰ੍ਹਾਂ ਉਹਦੀ ਜਿਹੜੀ ਇਮੇਜ ਦਾ ਸਾਈਜ਼ ਹੈ, ਉਹਦਾ ਪ੍ਰਤੀਬਿੰਬ ਹੈ, ਪ੍ਰਤੀਬਿੰਬ ਦਾ ਆਕਾਰ ਹੈ, ਉਹ ਛੋਟਾ ਹੁੰਦਾ ਜਾਂਦਾ ਹੈ। ਜੇ ਅਸੀਂ C ਦੇ ਉੱਪਰ ਵਾਲਾ ਕੇਸ ਕਰਦੇ ਹਾਂ ਤਾਂ ਸਾਡੇ ਕੋਲ ਐਗਜ਼ੈਕਟਲੀ C ਦੇ ਉੱਤੇ ਹੀ ਪ੍ਰਤੀਬਿੰਬ ਬਣਨਾ ਚਾਹੀਦਾ ਹੈ। ਸੋ ਉਹਦੇ ਲਈ ਇਹ ਥੋੜ੍ਹਾ ਜਿਹਾ ਇੱਥੇ ਸਾਡੇ ਕੋਲ ਪੋਸੀਬਲ ਨਹੀਂ ਹੈ ਕਿਉਂਕਿ ਸਾਡੀ ਜਿਹੜੀ ਸਕਰੀਨ ਹੈ ਉਹਦੇ ਵਿੱਚ ਇੱਥੇ ਸਪੇਸ ਨਹੀਂ ਹੈ ਜਿਹਦੇ ਵਿੱਚ ਜਿਹਦੇ ਕਰਕੇ ਅਸੀਂ ਇੱਕੋ ਜਗ੍ਹਾ ਦੇ ਉੱਤੇ ਸਕਰੀਨ 'ਤੇ ਆਬਜੈਕਟ ਨੂੰ ਰੱਖ ਸਕੀਏ।
ਸੋ ਅਸੀਂ ਜਿਹੜਾ ਇੱਕ ਹੋਰ ਕੇਸ ਕਰਕੇ ਦੇਖਦੇ ਹਾਂ ਇੱਥੇ, ਇਹਨੂੰ ਅਸੀਂ ਹੁਣ ਦੁਬਾਰਾ ਦਰਪਣ ਦੇ ਲਾਗੇ ਲੈ ਕੇ ਜਾਂਦੇ ਹਾਂ ਔਰ ਦੇਖਦੇ ਹਾਂ ਕੀ ਹੁੰਦਾ ਹੈ। ਦਰਪਣ ਦੇ ਦੁਬਾਰਾ ਲਾਗੇ ਲਿਜਾਣ ਤੇ ਉੱਤੇ ਕੀ ਹੋਇਆ ਹੈ? ਸਾਡੇ ਕੋਲ ਇਮੇਜ ਬਲਰ ਹੋ ਗਈ ਹੋ ਗਈ ਹੈ। ਜਦੋਂ ਇਹਦਾ ਆਬਜੈਕਟ ਲਾਗੇ ਗਿਆ ਤਾਂ ਸਾਡੀ ਇਮੇਜ ਪਿੱਛੇ ਜਾਣੀ ਚਾਹੀਦੀ ਹੈ। ਸੋ ਆਪਾਂ ਇਹਨੂੰ ਪਿੱਛੇ ਲੈ ਕੇ ਜਾਵਾਂਗੇ ਤਾਂ ਕਿ ਆਪਾਂ ਇੱਕ ਸ਼ਾਰਪ ਇਮੇਜ ਜਿਹੜੀ ਹੈ ਉਹ ਪ੍ਰਾਪਤ ਕਰ ਸਕੀਏ। ਥੋੜ੍ਹਾ ਜਿਹਾ ਆਪਾਂ ਆਬਜੈਕਟ ਨੂੰ ਅੱਗੇ ਕਰਾਂਗੇ, ਹਾਂਜੀ, ਔਰ ਇਮੇਜ ਦਾ ਦੀ ਪੋਜੀਸ਼ਨ ਵੀ ਜਿਹੜੀ ਹੈ ਉਹ ਚੇਂਜ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਹੁਣ ਤੀਜੇ ਕੇਸ 'ਚ ਕੀ ਹੋਇਆ ਸਾਡੇ ਕੋਲ। ਇੱਥੇ ਇਮੇਜ ਦਾ ਸਾਈਜ਼ ਜਿਹੜਾ ਹੈ ਉਹ ਬਹੁਤ ਜ਼ਿਆਦਾ ਵੱਡਾ ਹੋ ਗਿਆ। ਇੱਥੇ ਆਲਮੋਸਟ ਠੀਕ ਹੈ ਬਿਲਕੁਲ। ਸੋ ਇਹ ਇਮੇਜ ਔਰ ਇੱਕ ਨੇਚਰ ਜਿਹੜੀ ਇਹਦੀ ਹੈ ਇੱਕ ਹੋਰ, ਔਰ ਇਹ ਪੁੱਠੀ ਬਣ ਰਹੀ ਹੈ, ਉਲਟੀ, inverted image. So real images are always inverted. ਆਪਾਂ ਇਹ ਵੀ ਪੜ੍ਹਿਆ ਹੈ, ਜਿਹੜੀਆਂ ਵਾਸਤਵਿਕ ਪ੍ਰਤੀਬਿੰਬ ਹੁੰਦੇ ਹਨ ਉਹ ਹਮੇਸ਼ਾ ਉਲਟ ਬਣਦੇ ਹਨ। ਹੁਣ ਅਸੀਂ ਇਹ ਰੀਅਲ ਇਮੇਜਸ ਦੇ ਕੇਸ ਦੇਖ ਲਏ ਹਨ। ਅਸੀਂ ਦੇਖਾਂਗੇ ਜੇ ਅਸੀਂ ਫੋਕਸ ਦੂਰੀ ਦੇ ਰੇਂਜ ਦੇ ਵਿੱਚ ਰੱਖਦੇ ਹਾਂ ਮੋਮਬੱਤੀ ਨੂੰ ਤਾਂ ਫਿਰ ਕੀ ਹੁੰਦਾ ਹੈ, ਫਿਰ ਕੀ ਹੋਵੇਗਾ ਅਸੀਂ ਦੇਖਾਂਗੇ। ਜਿੱਦਾਂ ਜਿੱਦਾਂ ਮੈਂ ਮੋਮਬੱਤੀ ਨੂੰ ਇਸ ਦਰਪਣ ਦੇ ਲਾਗੇ ਲਿਜਾਵਾਂਗਾ, ਇਸ ਪੁਆਇੰਟ ਤੋਂ ਉੱਪਰ ਜਾਵਾਂਗੇ ਆਪਾਂ, ਤੁਸੀਂ ਦੇਖ ਸਕਦੇ ਹੋ ਮਿਰਰ ਦੇ ਵਿੱਚ ਫੋਕਸ ਕਰੋ, ਮਿਰਰ ਦੇ ਵਿੱਚ ਤੁਹਾਨੂੰ ਇੱਕ ਇਮੇਜ ਦਿਖਾਈ ਦੇ ਰਹੀ ਹੈ, ਛੋਟੀ ਇਮੇਜ ਤੁਹਾਨੂੰ ਦਿਖਾਈ ਦੇ ਰਹੀ ਹੈ ਮਿਰਰ ਦੇ ਵਿੱਚ। ਸੋ ਜਿਹੜੀ ਇਹ ਇਮੇਜ ਹੈ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਮੋਮਬੱਤੀ ਦੀ ਇਮੇਜ ਦਿਖਾਈ ਦੇ ਰਹੀ ਹੈ, ਇਹ ਬਿਲਕੁਲ ਸਿੱਧੀ ਹੈ, ਸਿੱਧੀ ਹੈ ਔਰ ਇਹ ਆਭਾਸੀ ਪ੍ਰਤੀਬਿੰਬ ਬਣ ਰਿਹਾ ਹੈ। ਇਹ ਅਵਤਲ ਦਰਪਣ ਦੇ ਇਮੇਜ ਫਾਰਮੇਸ਼ਨ ਦਾ ਲਾਸਟ ਕੇਸ ਹੈ, ਜਦੋਂ ਵਸਤੂ ਜਿਹੜੀ ਹੈ ਉਹ within the range of focal length ਪਈ ਹੁੰਦੀ ਹੈ, ਭਾਵ ਦਰਪਣ ਦੇ ਪੋਲ ਦੇ ਧਰੁਵ ਦੇ ਵਿਚਕਾਰ, ਧਰੁਵ ਦੇ ਫੋਕਸ ਦੇ ਵਿਚਕਾਰ, ਮੁੱਖ ਫੋਕਸ ਐਫ ਦੇ ਵਿਚਕਾਰ ਪਈ ਹੁੰਦੀ ਹੈ। ਸੋ ਸਾਡੇ ਕੋਲ ਉਦੋਂ ਪ੍ਰਤੀਬਿੰਬ ਜਿਹੜਾ ਦਰਪਣ ਦੇ ਅੰਦਰ ਪ੍ਰਾਪਤ ਹੁੰਦਾ ਹੈ ਔਰ ਆਭਾਸੀ ਤੇ ਸਿੱਧਾ ਪ੍ਰਾਪਤ ਹੁੰਦਾ ਹੈ, ਔਰ ਇਹ ਵਾਲਾ ਜਿਹੜਾ ਪ੍ਰਤੀਬਿੰਬ ਹੈ ਉਹ ਪਰਦੇ ਤੇ ਪ੍ਰਾਪਤ ਨਹੀਂ ਕੀਤਾ ਜਾ ਸਕਦਾ ਕਿਉਂਕਿ ਇਹ ਆਭਾਸੀ ਪ੍ਰਤੀਬਿੰਬ ਹੈ ਔਰ ਦਰਪਣ ਦੇ ਅੰਦਰ ਬਣ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਪਰਦੇ ਤੇ ਸਾਡੇ ਕੋਲ ਕੋਈ ਇਮੇਜ ਨਹੀਂ ਦਿਖਾਈ ਦੇ ਰਹੀ, ਚਾਹੇ ਆਪਾਂ ਜਿੰਨਾ ਮਰਜ਼ੀ ਸਕਰੀਨ ਪਰਦਾ ਅੱਗੇ ਪਿੱਛੇ ਕਰ ਲਈਏ। ਸੋ ਇਹ ਸੀ ਸਾਡੇ ਕੋਲ ਅਵਤਲ ਦਰਪਣ ਦੁਆਰਾ ਬਣਨ ਵਾਲੇ ਵਾਸਤਵਿਕ ਤੇ ਆਭਾਸੀ ਪ੍ਰਤੀਬਿੰਬਾਂ ਦਾ ਅਧਿਐਨ।